ਨਮਸਕਾਰ, ਅੱਜ ਸਵੇਰ ਦੀ ਸਭ ਤੋਂ ਵੱਡੀ ਤੇ ਡਰਾਉਣੀ ਖਬਰ ਰਾਜਪੁਰਾ ਦੇ ਨੇੜਲੇ ਰੇਲਵੇ ਸਟੇਸ਼ਨ ਸਰਹਿੰਦ ਵਿੱਚ ਸਵੇਰੇ ਸਵੇਰੇ ਵੱਡਾ ਹਾਦਸਾ ਵਾਪਰ ਗਿਆ। ਤਾਂ ਲੁਧਿਆਣਾ ਤੋਂ ਦਿੱਲੀ ਜਾ ਰਹੀ ਮਸ਼ਹੂਰ ਗਰੀਬ ਰੱਥ ਟ੍ਰੇਨ ਨੰਬਰ 12204 ਨੂੰ ਅਚਾਨਕ ਭਿਆਨਕ ਅੱਗ ਲੱਗੀ। ਇਲਾਕੇ ਦੇ ਵਿੱਚ ਜਿਸ ਦੇ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ। ਤਾਂ ਦੱਸਿਆ ਜਾ ਰਿਹਾ ਕਿ ਸਰਹਿੰਦ ਤੋਂ ਲੰਘਦੇ ਸਮੇਂ ਟ੍ਰੇਨ ਦੇ ਏਸੀ ਕੋਚ ਨੰਬਰ ਵਿੱਚੋਂ ਅਚਾਨਕ ਹੀ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਕੋਚ ਨੰਬਰ 19 ਦੱਸਿਆ ਜਾ ਰਿਹਾ ਤੇ ਵੇਖਦੇ ਹੀ ਵੇਖਦੇ ਧੂੰਆਂ ਅੱਗ ਦੀਆਂ ਲਪਟਾਂ ਦੇ ਵਿੱਚ ਬਦਲ ਜਾਂਦਾ ਹੈ। ਯਾਤਰੀਆਂ ਮੁਤਾਬਕ ਹਾਦਸਾ ਸਵੇਰੇ 7 ਵਜੇ ਦੇ ਕਰੀਬ ਵਾਪਰਦਾ ਹੈ। ਇਸ ਕਾਰਨ ਸ਼ੁਰੂਆਤੀ ਜੋ ਜਾਂਚ ਦੇ ਵਿੱਚ ਸ਼ਾਰਟ ਸਰਕਟ ਇਸ ਦਾ ਕਾਰਨ ਦੱਸਿਆ ਜਾ ਰਿਹਾ। ਤਾਂ ਅੱਗ ਦੇਖਦੇ ਹੀ ਦੇਖਦਿਆਂ ਟ੍ਰੇਨ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ। ਚੌਕਸ ਯਾਤਰੀ ਜਿਹੜੇ ਨੇ, ਉਹਨਾਂ ਨੇ ਤੁਰੰਤ ਚੇਨ ਖਿੱਚੀ ਹੈ ਤੇ ਲੋਕੋ ਪਾਇਲਟ ਨੇ ਹਾਲਾਤ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਪਾਇਲਟ ਨੇ ਹਾਲਾਤਾਂ ਦੀ ਗੰਭੀਰਤਾ ਨੂੰ ਸਮਝਦਿਆਂ ਐਮਰਜੈਂਸੀ ਬ੍ਰੇਕ ਲਗਾ ਦਿੱਤੀ। ਤਾਂ ਆਪਣੀ ਜਾਨ ਬਚਾਉਣ ਦੇ ਲਈ ਯਾਤਰੀ ਸਮਾਨ ਛੱਡ ਕੇ ਕੋਚਾਂ ਤੋਂ ਛਾਲਾਂ ਮਾਰਨ ਲੱਗਦੇ ਨੇ। ਇਸ ਹਫੜਾ ਦਫੜੀ ਦੇ ਵਿੱਚ ਕਈ ਲੋਕਾਂ ਨੂੰ ਮਾਮੂਲੀ ਸੱਟਾਂ ਆਈਆਂ ਨੇ। ਤਾਂ ਸੂਚਨਾ ਮਿਲਦੇ ਹੀ ਰੇਲਵੇ ਪੁਲਿਸ, ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜੰਗੀ ਪੱਧਰ ਤੇ ਬਚਾਅ ਕਾਰਜ ਸ਼ੁਰੂ ਹੈ। ਲਗਭਗ ਦੱਸਿਆ ਜਾ ਰਿਹਾ ਕਿ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਤਾਂ ਰੇਲਵੇ ਨੇ ਅਧਿਕਾਰਕ ਤੌਰ ਤੇ ਕੋਈ ਵੀ ਬਿਆਨ ਜਾਰੀ ਕਰਕੇ ਅਜੇ ਪੁਸ਼ਟੀ ਨੁਕਸਾਨ ਦੀ ਨਹੀਂ ਕੀਤੀ ਹੈ। ਫਿਲਹਾਲ ਸਾਰੇ ਯਾਤਰੀ ਸੁਰੱਖਿਅਤ ਨੇ, ਉਹਨਾਂ ਨੂੰ ਦੂਸਰੇ ਕੋਚਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤਾਂ ਰੇਲਵੇ ਨੇ ਭਰੋਸਾ ਦਿੱਤਾ ਹੈ ਕਿ ਟ੍ਰੇਨ ਜਲਦੀ ਦਿੱਲੀ ਦੇ ਲਈ ਰਵਾਨਾ ਹੋਵੇਗੀ। ਪਰ ਇਹ ਵੱਡਾ ਹਾਦਸਾ ਭਾਰਤੀ ਰੇਲਵੇ ਦੀ ਸੁਰੱਖਿਆ ਤੇ ਵੱਡੇ ਸਵਾਲ ਹੈ, ਜਿਨ੍ਹਾਂ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਫਿਲਹਾਲ ਯਾਤਰੀਆਂ ਦੇ ਸੁਰੱਖਿਅਤ ਹੋਣ ਦੀ ਖਬਰ ਜਿਹੜੀ ਵੱਡੀ ਰਾਹਤ ਵਾਲੀ ਸਾਹਮਣੇ ਆਈ ਹੈ।
ਅੱਜ ਇਹ ਟ੍ਰੇਨ 12204 ਅੰਮ੍ਰਿਤਸਰ ਟੂ ਸਹਾਰਸਾ ਗਰੀਬ ਰੱਥ ਇਹ ਜਾਰੀ ਸੀ। ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹਿੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ, ਤੇ ਉਸ ਤੋਂ ਬਾਅਦ ਇੱਕ ਡੱਬੇ 'ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦੇ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜਿਹੀ ਗੱਲ ਨਹੀਂ ਹੋਈ ਹੈ ਬਿਲਕੁਲ। ਬਾਕੀ ਅੱਗ ਨੂੰ ਬੁਝਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਕਿਆ ਬਣਦਾ।
ਤੇ ਕਿੱਥੋਂ ਜਾ ਰਹੀ ਸੀ ਇਹ ਟ੍ਰੇਨ?
ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਹਾਰਸਾ ਜਾਣਾ ਸੀ ਇਹਨੇ।
ਕਿੰਨੇ ਕੁ ਡੱਬਿਆਂ ਨੂੰ ਅੱਗ ਲੱਗੀ?
ਆ ਜ਼ਿਆਦਾ ਜਿਹੜਾ ਮੇਜਰ ਹੈਗਾ ਡੈਮੇਜ, ਉਹ ਇੱਕ ਡੱਬੇ ਦਾ ਹੋਇਆ ਤੇ ਆ ਨਾਲ ਦੇ ਜਿਹੜਾ ਇੱਕ ਇੱਕ ਡੱਬਾ ਹੋਰ ਹੈ, ਇਹਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ
ਜੀ। ਸਵਾਰੀਆਂ ਠੀਕ ਨੇ?
ਸਵਾਰੀਆਂ ਬਿਲਕੁਲ ਹਜੇ ਤੱਕ।
ਅੱਗ ਲੱਗਣ ਦਾ ਕਾਰਨ?
ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ।